ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਿੱਧਾ ਲੈ ਕੇ ਚੱਲਦੇ ਹਾਂ।
ਸਮਾਂ ਕੋਲੇ ਤੇ ਚਲਾ ਸਕਦੇ ਹਾਂ ਜਾਂ ਅਲਟਰਨੇਟਿਵ ਐਨਰਜੀ ਤੇ ਚਲਾ ਸਕਦੇ ਹਾਂ, ਤਾਂ ਉਹਦੇ ਲਈ ਅਸੀਂ ਇੱਕ ਸਬ ਕਮੇਟੀ ਦਾ ਗਠਨ ਕੀਤਾ ਗਾ, ਜਿਹਦੇ ਵਿੱਚ ਚੇਅਰਪਰਸਨ ਮਾਨਯੋਗ ਮੰਤਰੀ ਉਦਯੋਗ ਅਤੇ ਵਣਜ ਪੰਜਾਬ, ਮਾਨਯੋਗ ਮੰਤਰੀ ਖੁਰਾਕ ਅਤੇ ਸਿਵਲ ਸਪਲਾਈ, ਮਾਨਯੋਗ ਮੰਤਰੀ ਲੋਕਲ ਬਾਡੀਜ਼, ਇਹ ਤਿੰਨੇ ਜਿਹੜੇ ਮੰਤਰੀ ਇਸ ਸਬ ਕਮੇਟੀ ਦੇ ਮੈਂਬਰ ਰਹਿਣਗੇ। ਔਰ ਤਾਂ ਕਿ ਇਹ ਜਿਹੜੀ ਸਮੱਸਿਆ, ਜਿਹੜੀ ਕਿ ਮੈਂ ਸਮਝਦਾ ਇੰਡਸਟਰੀ ਨੂੰ ਇਹਨੇ ਕਾਫੀ ਸੈਟਬੈਕ ਮਾਰੀ ਸੀ, ਖਾਸ ਕਰਕੇ ਖੰਨੇ, ਮੰਡੀ ਗੋਬਿੰਦਗੜ੍ਹ ਦੀ ਰੋਲਿੰਗ ਮਿੱਲਾਂ ਦੀ ਇੰਡਸਟਰੀ ਨੂੰ, ਉਹਨੂੰ ਜਿਹੜੀ ਹੈ ਇੱਕ ਵੱਡੀ ਰਾਹਤ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਮਿਲੂਗੀ। ਇਸ ਤੋਂ ਬਿਨਾਂ ਇੱਕ ਹੋਰ ਇੰਪੋਰਟੈਂਟ ਫੈਸਲਾ ਕਰਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਅਸੀਂ ਸਨਿਫਰ ਡੌਗ ਜਿਹੜੇ ਨੇਗੇ, ਸਨਿਫਰ ਡੌਗ, ਉਹਨਾਂ ਨੂੰ ਖਰੀਦਣ ਲਈ ਅੱਜ ਪ੍ਰਵਾਨਗੀ ਜਿਹੜੀ ਦਿੱਤੀ ਹੈ, ਤਾਂ ਕਿ ਜਿਹੜੀ ਜੇਲ੍ਹਾਂ ਦੇ ਅੰਦਰ ਕਈ ਵਾਰ ਡਰੱਗ ਦੀ ਸਪਲਾਈ ਹੁੰਦੀ ਸੀ, ਜਿਹੜੀ ਪਤਾ ਨਹੀਂ ਲੱਗਦੀ ਸੀ, ਮੁਲਾਜ਼ਮ ਜਾਂ ਕੋਈ ਹੋਰ ਵਿਅਕਤੀ ਉੱਥੇ ਸਪਲਾਈ ਕਰ ਦਿੰਦੇ ਸੀ ਜਾਂ ਜੇਲ੍ਹਾਂ ਜਾਂਦੇ, ਉੱਥੇ ਸਨਿਫਰ ਡੌਗ ਜਿਹੜੇ ਨੇਗੇ ਅਸੀਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਆ, ਮਨਜ਼ੂਰੀ ਹੋਈ ਆ ਕਿ ਹੁਣ ਪੰਜਾਬ ਦੀ ਜਿਹੜੀਆਂ ਸਿਕਿਉਰਿਟੀ ਜੇਲ੍ਹਾਂ ਨੇ, ਜਿੱਥੇ ਬੰਦੇ ਬੰਦ ਨੇਗੇ, ਉਹਨਾਂ ਦੇ ਅੰਦਰ ਸਨਿਫਰ ਡੌਗ ਨੇ, ਉਹਨਾਂ ਦੀ ਤੈਨਾਤੀ ਹੋਊਗੀ। ਉਹਨਾਂ ਨੂੰ ਉਹਨਾਂ ਦੀ ਜਿਹੜੀ ਖਰੀਦ ਆ, ਸਨਿਫਰ ਡੌਗ ਦੀ ਖਰੀਦ ਕਰਨੀ ਆ, ਉਹਦੇ ਅੰਦਰ ਅਸੀਂ ਪ੍ਰੋਕਿਉਰਮੈਂਟ ਰੂਲ ਦੇ ਅੰਦਰ ਜਿਹੜੀ ਛੋਟ ਆ ਅੱਜ ਦਿੱਤੀ ਆ, ਤਾਂ ਕਿ ਉਹ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀ ਏਜੰਸੀਆਂ 'ਚ ਡਿਫਰੈਂਟ ਏਜੰਸੀਆਂ ਕੰਮ ਕਰਦੀਆਂ, ਉੱਥੋਂ ਇਹ ਜਿਹੜੀ ਆ ਪਰਚੇਜ ਕੀਤੀ ਜਾ ਸਕੇ ਇਹਨਾਂ ਸਨਿਫਰ ਡੌਗ ਦੀ, ਜਿਹੜੇ ਸਪੈਸ਼ਲੀ ਟ੍ਰੇਨਡ ਹੋਣਗੇ, ਜਿਨ੍ਹਾਂ ਨਾਲ ਮੈਂ ਸਮਝਦਾ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜੀ ਆ ਰਾਹਤ। 6 6। ਇਸ ਤੋਂ ਬਿਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਤੁਹਾਨੂੰ ਪਤਾ ਪਹਿਲਾਂ ਹੀ ਕੀਤਾ ਸੀਗਾ, ਉਹਨੂੰ ਅੱਜ ਕਾਰਜਵਾਹਕ ਪ੍ਰਵਾਨਗੀ ਜਿਹੜੀ ਦਿੱਤੀ ਗਈ ਆ ਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਹੜ੍ਹ ਆਏ ਸੀਗੇ, ਜਿਹੜੇ ਜਿਹੜੇ ਪੰਜਾਬ 'ਚ ਹੜ੍ਹ ਆਏ ਸੀਗੇ, ਉਹਨਾਂ ਵਿੱਚ ਮੁਆਵਜ਼ੇ ਦੀ ਜਿਹੜੀ ਰਾਸ਼ੀ ਸੀਗੀ, ਜਿਹੜੀ 20,000 ਕੀਤੀ ਸੀ ਅਸੀਂ, ਸੈਂਟਰ ਸਰਕਾਰ ਤੋਂ ਸਾਨੂੰ ਸਿਰਫ 6800 ਕਰੋੜ, 6800 ਰੁਪਇਆ ਮਿਲਦਾ ਸੀ ਪ੍ਰਤੀ ਏਕੜ, ਪਰੰਤੂ ਉਹ 75-25 ਦੇ ਰੇਸ਼ੋ ਦੇ ਨਾਲ ਉਹਦੇ ਅੰਦਰ ਅਸੀਂ 20,000 ਰੁਪਇਆ ਔਰ ਜਿਹੜੇ ਖਾਸ ਕਰਕੇ ਜਿਹੜੇ ਪਾਰਸ਼ਲੀ ਡੈਮੇਜ ਹਾਊਸਸ ਨੇ, ਚਾਹੇ ਉਹ ਕੱਚਾ ਗਾ ਜਾਂ ਪੱਕਾ, ਕੱਚਾ ਜਾਂ ਪੱਕਾ ਘਰ ਜਿਹਦਾ ਟੁੱਟ ਗਿਆ ਜਿਸ ਵੀ ਵਿਅਕਤੀ ਦਾ, ਉਹਨੂੰ ਅਸੀਂ ਪ੍ਰਤੀ ਮਕਾਨ 40,000 ਰੁਪਇਆ ਦੇਣ ਦਾ ਫੈਸਲਾ ਕੀਤਾ ਗਾ, ਜਿਹਦੇ ਵਿੱਚੋਂ 33,500 ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ, ਕੱਚੇ ਘਰ 'ਚ 36,000 ਰੁਪਇਆ ਜਿਹੜਾ ਉਹ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇ ਉਹਨਾਂ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਸੀ, ਡਿੱਗ ਗਏ ਸੀ ਤੇ ਟੁੱਟ ਗਏ ਸੀਗੇ, ਉਹਨਾਂ ਨੂੰ ਇੱਕ ਵੱਡੀ ਰਾਹਤ ਆ, ਤੋਂ 40,000 ਰੁਪਇਆ ਪ੍ਰਤੀ ਅਸੀਂ ਦੇਣ ਦਾ ਇਹ ਵੀ ਮਜ਼ਦੂਰਾਂ ਨੂੰ ਫੈਸਲਾ ਕੀਤਾ ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਰਕੇ ਤਬਾਹ ਹੋ ਗਏ ਸੀ। ਇਹ ਵੀ ਅੱਜ ਦਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ 'ਚ ਹੋਇਆ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਜਿਹੜੀ ਈ ਆਕਸ਼ਨ ਸੀ, ਈ ਆਕਸ਼ਨ ਪਾਲਿਸੀ ਦੇ ਵਿੱਚ ਹਾਊਸਿੰਗ ਡਿਪਾਰਟਮੈਂਟ, ਮਕਾਨ ਉਸਾਰੀ ਅਤੇ ਹਾਊਸਿੰਗ ਵਿਭਾਗ ਦੀ ਜਿਹੜੀ ਪਾਲਿਸੀ ਆ, ਉਹਦੇ ਅੰਦਰ ਇੱਕ ਬਹੁਤ ਫੈਸਲਾ ਹੋਇਆ ਵੱਡਾ ਕਿ ਆਕਸ਼ਨ ਜਦੋਂ ਕਰਦੇ ਸੀ, ਬਹੁਤ ਸਾਰੇ ਪਲਾਟ ਜਿਹੜੇ ਸੀ ਰਿਜ਼ਰਵ ਜਿਹੜੀ ਉਹਦੀ ਪ੍ਰਾਈਸ ਸੀਗੀ, ਉਹਦੇ ਤੇ ਵਿਕ ਨਹੀਂ ਪਾਉਂਦੇ ਸੀਗੇ, ਕਿਉਂਕਿ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀ। ਸਮੇਂ-ਸਮੇਂ ਦੇ ਨਾਲ ਰੇਟ ਬਹੁਤ ਜ਼ਿਆਦਾ ਹਾਈ ਹੋ ਗਏ ਸੀਗੇ। ਉਹਨਾਂ ਨੂੰ ਉਸ ਜ਼ਮੀਨ ਦੀ ਕੀਮਤ ਨੂੰ ਰੀਅਸੈਸ ਕਰਨ ਦੇ ਲਈ, ਰੀਇਵੈਲੂਏਟ ਕਰਨ ਦੇ ਲਈ ਅਸੀਂ ਇੱਕ ਮੈਕੈਨਿਜ਼ਮ ਅੱਜ ਕ੍ਰੀਏਟ ਕੀਤਾਗਾ ਕਿ ਤਿੰਨ ਜਿਹੜੀਆਂ ਵੱਡੀਆਂ ਏਜੰਸੀਆਂ ਹੋਣਗੀਆਂ, ਤਿੰਨ ਅਸੀਂ ਅਥਾਰਟੀਜ਼ ਨੂੰ ਸ਼ਾਮਲ ਕਰਾਂਗੇ, ਇੰਡੀਪੈਂਡੈਂਟ ਵੈਲੂਅਰਸ ਨੂੰ, ਜਿਨ੍ਹਾਂ ਵਿੱਚ ਇੰਪੈਨਲ ਕਰਾਂਗੇ, ਜਿਨ੍ਹਾਂ ਵਿੱਚ ਮੈਂ ਸਮਝਦਾ ਨੈਸ਼ਨਲਾਈਜ਼ ਬੈਂਕ, ਇਨਕਮ ਟੈਕਸ ਦੇ ਡਿਪਾਰਟਮੈਂਟ, ਤਿੰਨ ਇੰਡੀਪੈਂਡੈਂਟ ਏਜੰਸੀਆਂ ਹੋਣਗੀਆਂ ਜਿਹੜੀਆਂ ਇਵੈਲੂਏਟ ਕਰਨਗੀਆਂ ਕਿ ਇਹਦੀ ਰਿਜ਼ਰਵ ਪ੍ਰਾਈਸ ਕੀ ਹੋਣੀ ਚਾਹੀਦੀ ਆ, ਤਾਂ ਕਿ ਉਹਦੀ ਆਕਸ਼ਨ ਜਿਹੜੀ ਆ ਉਸ ਪਲਾਟ ਦੀ ਸਮੇਂ ਸਿਰ ਹੋ ਸਕੇ। ਨਹੀਂ, ਬਹੁਤ ਸਾਰੀਆਂ ਜਿਹੜੀਆਂ ਹਾਊਸਿੰਗ ਡਿਪਾਰਟਮੈਂਟ ਦੇ ਅੰਦਰ ਆਕਸ਼ਨ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਸੀਗੀਆਂ। ਜਦੋਂ ਫਸਟ ਆਕਸ਼ਨ, ਜਦੋਂ ਰਿਜ਼ਰਵ ਉਹ ਪ੍ਰਾਈਸ ਫਿਕਸ ਕਰ ਦੇਣਗੇ ਔਰ ਉਸ ਤੋਂ ਬਾਅਦ ਜੇਕਰ ਉਹਦੀ 50% ਤੋਂ ਵੱਧ ਸੇਲ ਹੋ ਜਾਂਦੀ ਠੀਕ ਹੈ, ਜੇ 50% ਤੋਂ ਵੱਧ ਸੇਲ ਨਹੀਂ ਹੁੰਦੀ ਤਾਂ ਦੁਬਾਰਾ ਉਹਦਾ ਰੇਟ ਜਿਹੜਾ ਇਵੈਲੂਏਟ ਕੀਤਾ ਜਾਊਗਾ, ਯਾਨੀ ਉਹਦੇ ਅੰਦਰ 10% ਛੋਟ ਦਿੱਤੀ ਜਾਊਗੀ। ਜਦੋਂ ਤੀਜੀ ਵਾਰ ਜੇਕਰ ਨਹੀਂ ਹੁੰਦਾ ਤਾਂ ਉਹਦੇ ਅੰਦਰ 5% ਛੋਟ ਦਿੱਤੀ ਜਾਊਗੀ। ਇਹ ਇੱਕ ਵੱਡਾ ਫੈਸਲਾ ਹੋਇਆਗਾ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਨ੍ਹਾਂ ਲੋਕਾਂ ਨੇ ਘਰ ਬਣਾਉਣੇ ਨੇਗੇ ਜਾਂ ਜਿਹੜੀਆਂ ਸਰਕਾਰੀ ਸਾਈਟਸ ਨੇਗੇ ਉੱਥੇ ਆਪਣੇ ਮਕਾਨ ਬਣਾਉਣੇ ਨੇਗੇ, ਉਹਨਾਂ ਦੇ ਲਈ ਇੱਕ ਵੱਡੀ ਰਾਹਤ ਆ ਗਈ। ਸੋ ਇਹ ਨਹੀਂ ਤਾਂ ਇਹ ਰਿਜ਼ਰਵ ਪ੍ਰਾਈਸ ਜਿਹੜੀਆਂ ਬਹੁਤ ਜ਼ਿਆਦਾ ਹਾਈ ਹੋ ਗਏ ਸੀਗੇ ਔਰ ਸਾਰੀਆਂ ਆਕਸ਼ਨਾਂ ਸਿਰੇ ਨਹੀਂ ਚੜ੍ਹ ਪਾਉਂਦੀਆਂ ਸੀਗੀਆਂ। ਪਹਿਲੀ ਵਾਰ ਇਵੈਲੂਏਟ ਕਰ ਲੈਣਾ ਸੀ, ਮੈਂ ਬਾਅਦ ਪੁੱਛ ਲਿਆ। ਇਸ ਤੋਂ ਬਿਨਾਂ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ ਕਿ ਜਿਹੜੀਆਂ ਪੰਜਾਬ ਦੇ ਮੈਗਾ ਹਾਊਸਿੰਗ ਪ੍ਰੋਜੈਕਟਾਂ 'ਚ ਵੱਡੇ ਵੱਡੇ ਮੈਗਾ ਹਾਊਸ ਪ੍ਰੋਜੈਕਟ ਜਿਹੜੇ ਬਣਦੇ ਸੀਗੇ, ਉਹਨਾਂ 'ਚ ਜੇਕਰ ਕਿਸੇ ਨੇ ਐਕਸਟੈਂਸ਼ਨ ਲੈਣੀ ਹੁੰਦੀ ਸੀਗੀ, ਕੋਈ 2 ਏਕੜ ਦੀ, ਕੋਈ 5 ਏਕੜ ਦੀ ਐਕਸਟੈਂਸ਼ਨ ਲੈ ਲੈਂਦਾ, ਹਰ ਸਾਲ ਐਕਸਟੈਂਸ਼ਨ ਲੈਂਦੇ ਰਹਿੰਦੇ ਸੀਗੇ। ਹੁਣ ਅਸੀਂ ਸਿਰਫ ਔਰ ਸਿਰਫ ਮੈਗਾ ਪ੍ਰੋਜੈਕਟਾਂ 'ਚ ਵਨ ਟਾਈਮ ਐਕਸਟੈਂਸ਼ਨ ਜਿਹੜੀ ਆ ਉਹ ਹੋਊਗੀ, ਇੱਕੋ ਸਮੇਂ ਐਕਸਟੈਂਸ਼ਨ ਹੋਊਗੀ, 5 ਸਾਲ ਦੇ ਲਈ ਹੋਊਗੀ ਔਰ ਜਿਹਦੇ ਲਈ ਅਸੀਂ ਪ੍ਰਤੀ ਏਕੜ ਐਕਸਟੈਂਸ਼ਨ ਜਿਹੜੀ ਫੀਸ ਆ ਉਹ 25,000 ਰੱਖੀ ਆ ਔਰ 25 ਏਕੜ ਦੀ ਹੀ ਜਿਹੜੀ ਆ ਉਹ ਐਕਸਟੈਂਸ਼ਨ ਹੋਊਗੀ। ਇਹ ਨਹੀਂ ਕਿ ਪਹਿਲਾਂ ਤੁਸੀਂ ਪ੍ਰੋਜੈਕਟ ਪਾਸ ਕਰਾ ਲਿਆ, ਫਿਰ ਛੋਟੀਆਂ ਛੋਟੀਆਂ ਐਕਸਟੈਂਸ਼ਨਾਂ ਕਰਕੇ ਔਰ ਲੋਕਾਂ ਨੂੰ ਜਿਹੜਾ ਫਿਰ ਉੱਥੇ ਸਹੂਲਤਾਂ ਨਹੀਂ ਮਿਲਦੀਆਂ ਸੀ ਔਰ ਲੋਕ ਖੱਜਲ ਖੁਆਰ ਹੁੰਦੇ ਸੀ। ਹੁਣ ਸਿਰਫ ਔਰ ਸਿਰਫ ਵਨ ਟਾਈਮ ਐਕਸਟੈਂਸ਼ਨ ਹੋਊਗੀ ਮੈਗਾ ਪ੍ਰੋਜੈਕਟ ਦੇ ਅੰਦਰ ਔਰ 25 ਏਕੜ ਦੀ ਐਕਸਟੈਂਸ਼ਨ ਹੋਊਗੀ ਔਰ ਪ੍ਰਤੀ ਏਕੜ ਉਹਦੇ ਕੋਲੋਂ 25,000 ਰੁਪਏ ਫੀਸ ਜਿਹੜੀ ਆ ਉਹ ਸਰਕਾਰ ਲਊਗੀ। ਸੋ ਇਹਦੇ ਨਾਲ ਮੈਂ ਸਮਝਦਾ ਲੋਕਾਂ ਦੀ ਜਿਹੜੀ ਵੱਡੀ ਪੱਧਰ ਤੇ ਖੱਜਲ ਖੁਆਰੀ ਹੁੰਦੀ ਸੀਗੀ ਕਿ ਬਾਅਦ ਦੇ ਵਿੱਚ 3 ਏਕੜ ਲੈ ਲਿਆ ਕਿਸੇ ਨੇ, 4 ਏਕੜ ਲਾ ਲਿਆ, ਉਹ ਇੱਕ ਬੰਨ ਬੰਨ 2-2 ਏਕੜ ਲਈ ਜਾਂਦੇ ਸੀਗੇ ਔਰ ਕਿਤੇ ਨਾ ਕਿਤੇ ਲੋਕਾਂ ਨਾਲ ਵੱਡਾ ਜਿਹੜਾ ਉਹ ਧੋਖਾ ਹੋ ਜਾਂਦਾ ਸੀਗਾ। ਇਸ ਤੋਂ ਬਿਨਾਂ ਇੱਕ ਬਹੁਤ ਵੱਡਾ ਹੀ ਅਹਿਮ ਫੈਸਲਾ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਹੜੀ ਕਾਫੀ ਲੰਬੇ ਸਮੇਂ ਤੋਂ ਗਰੁੱਪ ਹਾਊਸਿੰਗ ਸਕੀਮ ਦੀ ਡਿਮਾਂਡ ਸੀਗੀ ਕਿ ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੇ ਲਈ, ਬਹੁ ਮੰਜ਼ਲਾ ਫਲੈਟਾਂ ਦੀ ਉਸਾਰੀ ਦੀ ਜਿਹੜੀ ਆ ਸਹਿਕਾਰੀ ਸੁਸਾਇਟੀਆਂ ਨੂੰ ਸਾਈਟ ਅਲਾਟ ਕਰਨ ਦੀ ਨੀਤੀ ਜਿਹੜੀ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਆ। ਬਹੁ ਮੰਜ਼ਲਾ ਫਲੈਟਾਂ ਦੇ ਅੰਦਰ ਸਹਿਕਾਰੀ ਜਿਹੜੀ ਹਾਊਸ ਬਿਲਡਿੰਗ ਸੁਸਾਇਟੀਆਂ ਨੇਗੀਆਂ, ਉਹਨਾਂ ਨੂੰ ਅਸੀਂ ਜ਼ਮੀਨ ਅਲਾਟ ਕਰਨ ਦਾ ਫੈਸਲਾ ਕੀਤਾ ਹੈਗਾ। ਪਰ ਲੇਕਿਨ ਇਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹ ਹੋਇਆਗਾ ਕਿ ਜਿੰਨੀ ਉਹਨਾਂ ਨੂੰ ਰਿਜ਼ਰਵ ਕੀਮਤ ਦੇ ਉੱਤੇ ਜਿਹੜੀ ਜ਼ਮੀਨ ਅਲਾਟ ਕੀਤੀ ਜਾਊਗੀ, ਉਹਦੀ ਟੋਟਲ ਪੇਮੈਂਟ ਜਿਹੜੀ ਆ, ਟੋਟਲ ਪੇਮੈਂਟ ਆ ਉਹ 3 ਮਹੀਨਿਆਂ ਦੇ ਅੰਦਰ ਜਮ੍ਹਾਂ ਕਰਾਉਣੀ ਪਊ ਸੁਸਾਇਟੀ ਨੂੰ, ਫਿਰ ਜਾ ਕੇ ਉਹਨੂੰ ਪੋਜੈਸ਼ਨ ਜਿਹੜਾ ਦਿੱਤਾ ਜਾਊਗਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਵੱਡੀ ਪੱਧਰ ਤੇ ਜਿਹੜੀ ਜਦੋਂ ਲੋਕ ਹਾਊਸਿੰਗ ਸੁਸਾਇਟੀ ਦੇ ਅੰਦਰ ਮੈਂਬਰ ਬਣ ਜਾਂਦੇ ਸੀਗੇ, ਆਪਦੇ ਪੈਸੇ ਦਿੰਦੇ ਰਹਿੰਦੇ ਸੀ, ਦਿੰਦੇ ਰਹਿੰਦੇ ਸੀਗੇ, ਸਾਰੀਆਂ ਕਿਸ਼ਤਾਂ ਵੀ ਚੁਕਾ ਪਾਉਂਦੇ ਸੀ, ਪਰ ਪੋਜੈਸ਼ਨ ਨਹੀਂ ਮਿਲਦਾ ਸੀਗਾ। ਪੋਜੈਸ਼ਨ ਨਹੀਂ ਮਿਲਦਾ ਸੀ ਕਿਉਂਕਿ ਉਹ ਕਈ ਪ੍ਰਕਾਰ ਦੀਆਂ ਕਲੀਅਰੈਂਸ ਸਰਕਾਰ ਤੋਂ ਨਹੀਂ ਲੈਂਦੇ ਸੀ। ਹੁਣ ਅਸੀਂ ਉਹ ਸੁਸਾਇਟੀ ਨੂੰ ਪੋਜੈਸ਼ਨ ਉਦੋਂ ਦੇਵਾਂਗੇ ਜਦੋਂ ਵਿਦਇਨ 3 ਮੰਥ ਉਹ ਆਪਣੇ ਸਾਰੇ ਪੈਸੇ ਜਿਹੜੇ ਨੇਗੇ ਸਰਕਾਰ ਦੇ ਜਿਹੜੇ ਰਿਜ਼ਰਵ ਕੀਮਤ ਦੇ ਪੈਸੇ ਨੇ ਸਰਕਾਰ ਕੋਲੇ ਜਮ੍ਹਾਂ ਕਰਾ ਜੂ, ਤਾਂ ਤੁਰੰਤ ਉਹਨੂੰ ਜਿਹੜਾ ਪੋਜੈਸ਼ਨ ਮਿਲ ਜੂ। ਤਾਂ ਲੋਕਾਂ ਦੀ ਜਿਹੜੀ ਐਕਸਪਲੋਇਟੇਸ਼ਨ ਸੀਗੀ ਬਾਈ ਦੀ ਡਿਫਰੈਂਟ ਸੁਸਾਇਟੀ, ਕਿਉਂਕਿ ਕਾਫੀ ਸਾਰੀਆਂ ਸ਼ਿਕਾਇਤਾਂ ਸਰਕਾਰ ਕੋਲੇ ਮਿਲਦੀਆਂ ਸੀਗੀਆਂ ਕਿ ਫਲਾਣੇ ਬੰਦੇ ਨੇ ਸੁਸਾਇਟੀ ਬਣਾ ਲਈ ਜਾਂ ਸਹਿਕਾਰੀ ਸੁਸਾਇਟੀ ਹੋਂਦ ਚ ਆ ਗਈ, ਉਹਨੇ ਕਿਸ਼ਤਾਂ ਲੈ ਲਈਆਂ, ਹੁਣ ਪੋਜੈਸ਼ਨ ਨਹੀਂ ਮਿਲ ਰਿਹਾ, ਪੋਜੈਸ਼ਨ 10 ਸਾਲ, 5 ਸਾਲ, 3 ਸਾਲ, 2 ਸਾਲ ਲੇਟ ਹੋ ਰਿਹਾ ਸੀਗਾ। ਇਹ ਸਿਰਫ ਔਰ ਸਿਰਫ ਬਹੁ ਮੰਜ਼ਲਾ ਜਿਹੜੀਆਂ ਫਲੈਟਸ ਨੇ ਉਹਨਾਂ ਦੇ ਲਈ ਅਸੀਂ ਪਾਸ ਕੀਤੀ ਆ। ਸੋ ਮੈਂ ਸਮਝਦਾ ਇਹਦੇ ਨਾਲ ਪੰਜਾਬ ਦੇ ਅੰਦਰ ਜਿਹੜੇ ਲੋਕ ਆਪਣਾ ਫਲੈਟ 'ਚ ਰਹਿਣਾ ਚਾਹੁੰਦੇ ਨੇਗੇ ਔਰ ਸੁਸਾਇਟੀ ਬਣਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਵੱਡੀ ਪੱਧਰ ਤੇ ਰਾਹਤ ਹੋਊਗੀ। ਇਸ ਤੋਂ ਬਿਨਾਂ ਕਿਉਂਕਿ ਹੁਣ ਰੀਸੈਂਟਲੀ ਦਰਿਆਵਾਂ ਦੇ ਵਿੱਚ ਹੜ੍ਹਾਂ ਕਾਰਨ ਵੱਡੀ ਪੱਧਰ ਤੇ ਜਿਹੜਾ ਰੇਤ ਜਮ੍ਹਾਂ ਹੋ ਗਿਆ ਔਰ ਦਰਿਆ ਜਿਹੜੇ ਰੇਤ ਨਾਲ ਭਰ ਗਏ, ਸੈਂਡ ਨਾਲ ਭਰ ਗਏ, ਉਹਨਾਂ ਦੀ ਡੀਸਿਲਟਿੰਗ ਕਰਵਾਉਣ ਦੇ ਲਈ ਅਸੀਂ ਜਿਹੜੀ ਆ ਟੈਂਡਰ ਦੀ ਪ੍ਰਕਿਰਿਆ ਨੂੰ ਅੱਜ ਸਰਲ ਕੀਤਾ ਗਾ ਕਿ ਇਸ ਟੈਂਡਰ ਜਲਦੀ ਤੋਂ ਜਲਦੀ ਇਹ ਲੱਗ ਜਾਊਗਾ। ਹੁਣ ਬਹੁਤ ਜਲਦੀ ਜਿਹੜਾ ਗਾ ਸਾਰੇ ਦਰਿਆਵਾਂ ਦੀ ਸਫਾਈ ਦਾ ਕੰਮ ਬਹੁਤ ਜਲਦੀ ਮੁਕੰਮਲ ਹੋ ਜਾਊਗਾ। ਸੋ ਅਸੀਂ ਆਕਸ਼ਨ ਰਾਹੀਂ ਕਰਾਂਗੇ ਤੇ ਇਹਦੇ ਵਿੱਚ ਅਸੀਂ 21 ਦਿਨ ਦਾ ਜਿਹੜਾ ਟੈਂਡਰ ਸੀ ਉਹਨੂੰ ਘਟਾ ਕੇ 14 ਦਿਨ ਦਾ ਕੀਤਾ ਗਿਆ ਤਾਂ ਕਿ ਜਲਦੀ ਕੰਮ ਸ਼ੁਰੂ ਹੋ ਜਾਊ, ਕਿਉਂਕਿ ਆਲਰੇਡੀ ਸੀਜ਼ਨ ਜਿਹੜਾ ਨੈਕਸਟ ਮੈਂ ਸਮਝਦਾ ਮਾਨਸੂਨ ਸੈਸ਼ਨ ਆਊਗਾ ਮਾਨਸੂਨ, ਉਹਦੇ ਤੋਂ ਪਹਿਲਾਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਚੰਗੀ ਤਰ੍ਹਾਂ ਜਿਹੜੀ ਤਿਆਰੀ ਕਰਨਾ ਚਾਹੁੰਦੇ ਹਾਂ, ਕਿਉਂਕਿ ਸਿਲਟਿੰਗ ਜਿਹੜੀ ਆ ਇਹਦੇ ਅੰਦਰ ਸੈਂਡ ਜਿਹੜੀ ਆ, ਰੇਤ ਜਿਹੜੀ ਆ, ਉਹ ਵੱਡੀ ਪੱਧਰ ਤੇ ਦਰਿਆਵਾਂ 'ਚ ਭਰ ਚੁੱਕੀ ਆ। ਸੋ ਉਹਦੇ ਲਈ ਅਸੀਂ ਇਹ ਜਿਹੜੀ ਆ ਅੱਜ ਛੋਟ ਦਿੱਤੀ ਆ ਤੇ ਇਹ ਅਹਿਮ ਫੈਸਲੇ। ਤੇ ਇਸ ਤੋਂ ਬਿਨਾਂ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਵੀ ਕੁਝ ਫੈਸਲਿਆਂ ਬਾਰੇ ਤੁਹਾਡੇ ਨਾਲ ਆਪਣੀ ਇਨਫੋਰਮੇਸ਼ਨ ਸਾਂਝੀ ਕਰਨਗੇ। ਵਰਿੰਦਰ ਗੋਇਲ ਜੀ।
ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮਾਣਯੋਗ ਹਰਪਾਲ ਸਿੰਘ ਜੀ ਚੀਮਾ ਸਾਹਿਬ ਨੇ ਬਾਕੀ ਫੈਸਲਿਆਂ ਬਾਰੇ ਦੱਸਤਾ ਤੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਹੋਰ ਫੈਸਲੇ ਹੋਏ ਹੈ, ਪਹਿਲਾਂ ਜੋ ਚੀਮਾ ਸਾਹਿਬ ਨੇ ਦੱਸਿਆ ਕਿ ਡੀਸਿਲਟਿੰਗ ਬਾਰੇ ਜੋ ਦੱਸੀ ਹੈ ਗੱਲ, ਸੋ ਬਹੁਤ ਦਰਿਆਵਾਂ ਦੇ ਵਿੱਚ ਰੇਤ ਹੈ ਜਿਹੜਾ ਜਮ੍ਹਾਂ ਹੋ ਗਿਆ। ਸੋ ਇਸ ਡੀਸਿਲਟਿੰਗ ਦੇ ਲਈ ਅਸੀਂ ਸਾਰਾ ਪ੍ਰੋਸੈਸ ਹੈ ਜਿਹੜਾ ਉਹ ਪੂਰਾ ਕਰ ਲਿਆ। ਅਸੀਂ ਇਹਦੀ DPR ਵੀ ਬਣਾ ਕੇ ਤੇ ਇਹਦੇ ਸਾਈਟਸ ਵੀ ਅਸੀਂ ਸਿਲੈਕਟ ਕਰਤੀਆਂ। ਕੁੱਲ 85 ਸਾਈਟਸ ਸਿਲੈਕਟ ਕੀਤੀਆਂ ਨੇ ਤੇ ਜਿਹਦੇ ਵਿੱਚੋਂ 28 ਜਿਹੜੀਆਂ ਸਾਈਟਸ ਨੇ ਉਹ ਬਿਆਸ ਦਰਿਆ ਦੇ ਵਿੱਚ ਨੇ ਤੇ ਇਹਨਾਂ 85 ਸਾਈਟਸ ਨੂੰ ਅਸੀਂ ਨੇੜਲੇ ਭਵਿੱਖ ਦੇ ਵਿੱਚ ਛੇਤੀ ਇਹਨਾਂ ਨੂੰ ਟੈਂਡਰ ਲਾ ਕੇ ਇੱਥੇ ਡੀਸਿਲਟ ਕਰਵਾਉਣਾ ਚਾਹੁੰਦੇ ਹਾਂ। ਤੇ ਇਹ ਡੀਸਿਲਟਿੰਗ ਹੈ ਜਿਹੜੀ ਬਿਆਸ ਦਰਿਆ ਦੇ ਵਿੱਚ ਨਹੀਂ ਹੋਊਗੀ, ਕਿਉਂਕਿ ਗਵਰਨਮੈਂਟ ਆਫ ਇੰਡੀਆ ਤੋਂ ਇਹਦੀ ਪ੍ਰਵਾਨਗੀ ਲੈਣੀ ਪੈਣੀ ਹੈ। ਇਹ ਬਿਆਸ ਦਰਿਆ ਨੂੰ ਰਾਮਸਰ ਸਾਈਟ ਡਿਕਲੇਅਰ ਕਰਵਾ ਰੱਖਿਆ ਸੀ ਪਿਛਲੀ ਕਾਂਗਰਸ ਦੀ ਸਰਕਾਰ ਨੇ, ਪਰ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਵੀ ਲੈਣੀ ਹੈ ਤੇ 85 ਸਾਈਟਸ ਤੇ 190 ਕਰੋੜ ਕਿਊਬਿਕ ਫੁੱਟ ਹੈ ਜਿਹੜਾ ਉਹ ਅਸੀਂ ਡਿਸਾਈਡ ਕੀਤਾ ਕਿ ਇਹਦੇ ਚੋਂ ਇੰਨਾ ਜਿਹੜੀ ਰੇਤ ਹੈ ਉਹ ਨਿਕਲੂਗੀ ਤੇ ਇਹਦੇ ਨਾਲ 840 ਕਰੋੜ ਦੇ ਕਰੀਬ ਜਿਹੜੀ ਸਰਕਾਰ ਨੂੰ ਆਮਦਨ ਵੀ ਹੋਏਗੀ। ਤੇ ਦੂਜਾ, ਸਾਰੇ ਜਿਹੜੇ ਦਰਿਆ ਨੇ, ਦਰਿਆਵਾਂ ਦੀਆਂ ਕਰੀਕਾਂ ਬਦਲ ਕੇ ਸਾਰਾ ਦਰਿਆ ਦੇ ਵਿੱਚ ਪਾਣੀ ਹੈ ਜਿਹੜਾ ਉਹ ਵੀ ਸਮੂਥਲੀ ਚੱਲ ਸਕੇਗਾ। ਸੋ ਇਹ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ। ਤੇ ਦੂਜਾ, ਜਿਹੜੇ ਵਹੀਕਲ, ਜਿਹੜੇ ਟਰੱਕ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਮਿਨਰਲ ਲੈ ਕੇ ਆਉਂਦੇ ਸੀ, ਪ੍ਰੋਸੈਸਡ ਔਰ ਅਨਪ੍ਰੋਸੈਸਡ, ਸੋ ਉਹਦੇ ਲਈ ਸਾਨੇ ਜੋ ਇਸ ਦੇ ਵਿੱਚ ਰੂਲ ਹੈ 2013 ਦਾ, ਮਾਈਨਰ ਮਿਨਰਲ ਰੂਲ 2013 ਦੇ ਨਿਯਮ 74 ਦੇ ਵਿੱਚ ਅਸੀਂ ਸਬ ਕਲਾਜ਼ ਹੈ ਜਿਹੜੀ ਉਹ 12 ਤੇ 13 ਜੋੜ ਕੇ ਹੁਣੇ ਫੈਸਲਾ ਹੋਇਆ ਹੈ ਕਿ ਜਦੋਂ ਵੀ ਕੋਈ ਵਹੀਕਲ ਚੈੱਕ ਪੋਸਟ ਤੇ ਆਉਂਦਾ ਹੈ, ਚੈੱਕ ਪੋਸਟਾਂ ਪੰਜਾਬ ਦੇ ਵਿੱਚ 47 ਚੈੱਕ ਪੋਸਟਾਂ ਨੇ, ਤੇ ਚੈੱਕ ਪੋਸਟ ਤੇ ਆਉਂਦਾ ਤਾਂ ਉੱਥੇ ਕਨਫਰਮੇਸ਼ਨ ਰਸੀਟ ਹੈ ਜਿਹੜੀ ਉਹ ਜਿਸ ਸਮੇਂ ਮਿਲੇਗੀ ਵਹੀਕਲ ਨੂੰ ਤਾਂ ਉਸ ਦੇ ਨਾਲ ਹੈ ਜਿਹੜੀ ਫੀਸ ਉਸ ਤੋਂ ਵਸੂਲੀ ਜਾਏਗੀ। ਇਸ ਦੇ ਨਾਲ ਜਿਹੜੇ ਵੀ ਟਰੱਕ ਬਾਹਰੋਂ ਆਣਗੇ ਉਹਨਾਂ ਨੂੰ ਬੜਾ ਸੌਖਾ ਰਹੇਗਾ, ਕਿਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਏਗੀ, ਟਰਾਂਸਪੇਰੈਂਟ ਢੰਗ ਦੇ ਨਾਲ ਇਹ ਸਾਰਾ ਕੰਮ ਹੋ ਜਾਏਗਾ। ਤੇ ਇਸ ਦੇ ਜਿਹੜਾ ਚੈੱਕ ਪੋਸਟਾਂ ਨੇ ਉਹਨਾਂ ਦੀ ਐਫੀਸ਼ੀਐਂਸੀ ਵਧੇਗੀ, ਰੱਖ ਰਖਾਵ ਦਾ ਜਿਹੜਾ ਸਾਰਾ ਖਰਚਾ ਹੈ ਉਹ ਵੀ ਇਹਦੇ ਵਿੱਚ ਸਾਰਾ ਜਿਹੜਾ ਉਹ ਐਡਜਸਟ ਹੋ ਜਾਏਗਾ। ਸੋ ਇਸ ਦੇ ਨਾਲ ਆਉਣ ਵਾਲੇ ਵਹੀਕਲ ਦੀ ਪਰੇਸ਼ਾਨੀ ਵੀ ਖਤਮ ਹੋਏਗੀ ਤੇ ਸਰਕਾਰ ਨੂੰ ਹੋਰ ਚੰਗੇ ਢੰਗ ਦੇ ਨਾਲ ਜੋ ਇਹ ਬਾਹਰੋਂ ਜਿੰਨਾ ਵੀ ਮਿਨਰਲ ਆਉਂਦਾ ਲੀਗਲ ਤੌਰ ਤੇ, ਇਹ ਉਹਦੇ ਲਈ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਕੀਤਾ ਗਿਆ। ਫੀਸ ਅਸੀਂ ਅੱਜ ਸਿਰਫ ਰੂਲ ਦੇ ਵਿੱਚ ਸੋਧ ਕੀਤੀ ਹੈ, ਫੀਸ ਜਿਹੜੀ ਡਿਸਾਈਡ ਹੈ ਉਹ ਬਾਅਦ ਦੇ ਵਿੱਚ ਕਰਾਂਗੇ।
ਅੱਜ ਤੱਕ ਇਹ ਰਿਹਾ, ਚੈੱਕ ਪੋਸਟਾਂ ਜਿੰਨੀਆਂ ਬਣੀਆਂ ਨੇ, ਤਜਰਬਾ ਰਿਹਾ, ਉਹ ਕਰਪਸ਼ਨ ਦਾ ਘਰ ਬਣਿਆ ਜੀ। ਉਹ ਜਦੋਂ ਬਾਹਰੋਂ ਆਉਂਦੀ ਹੈ, ਆਪਣੀ ਮਨਮਰਜ਼ੀ ਚੱਲਦੀ ਹੈ, ਉਹਨੂੰ ਆਪਾਂ ਕਿਵੇਂ ਕਰਾਂਗੇ? ਮੈਕੈਨਿਜ਼ਮ ਕਿਵੇਂ ਬਣਾਵਾਂਗੇ ਆਪਾਂ?
ਦੇਖੋ ਕੀ ਹੁੰਦਾ ਰਿਹਾ, ਬੜੀ ਸਪਸ਼ਟ ਗੱਲ ਇਹ ਹੈ, ਗੱਡੀ ਬਾਹਰੋਂ ਆਉਣੀ ਹੈ, ਗੱਡੀ ਆ ਕੇ ਜਦੋਂ ਚੈੱਕ ਪੋਸਟ ਤੇ ਖੜਦੀ ਹੈ, ਚੈੱਕ ਪੋਸਟ ਤੇ ਗੱਡੀ ਖੜੇਗੀ, ਉਹਨੂੰ ਕਨਫਰਮੇਸ਼ਨ ਰਸੀਟ ਦਿੱਤੀ ਜਾਊਗੀ ਤੇ ਨਾਲ ਉਸ ਤੋਂ ਫੀਸ ਵਸੂਲ ਕੀਤੀ ਜਾਊਗੀ। ਜਦੋਂ ਉਸ ਦੇ ਕੋਲੇ ਫੀਸ ਦੀ ਇੱਕ ਪਰਚੀ ਹੋ ਗਈ ਤਾਂ ਉਸ ਦੀ ਵੀ ਨਿਸ਼ਚਿੰਤ ਹੋ ਗਿਆ ਬੰਦਾ, ਕਿਤੇ ਉਸ ਨੂੰ ਚੈਕਿੰਗ ਕਰਦਾ, ਕੁਝ ਕਰਦਾ, ਕਨਫਰਮੇਸ਼ਨ ਰਸੀਟ ਉਹਦੇ ਨਾਲ ਹੋਏਗੀ। ਸੋ ਕਿਸੇ ਵੀ ਕਿਸਮ ਦੀ ਮੈਂ ਸਮਝਦਾ ਇਹਦੇ ਵਿੱਚ ਆ ਜਿਹੜੀ ਗੱਲ ਤੁਸੀਂ ਜ਼ਿਕਰ ਕੀਤਾ ਵੀ ਇਸ ਤਰ੍ਹਾਂ ਹੁੰਦਾ ਸੀ ਨਹੀਂ ਹੁੰਦਾ, ਕੋਈ ਗੁੰਜਾਇਸ਼ ਹੀ ਨਹੀਂ ਰਹੇਗੀ। ਤੇ ਇਸ ਦੇ ਨਾਲ ਅਸੀਂ ਜਿਹੜੇ ਚੈੱਕ ਪੋਸਟ ਨੇ ਉਹਨਾਂ ਦਾ ਰੱਖ ਰਖਾਵ, ਉਹਨਾਂ ਦੀ ਸਾਰੀ ਐਫੀਸ਼ੀਐਂਸੀ ਪੂਰੇ ਢੰਗ ਦੇ ਨਾਲ ਅਸੀਂ ਕਰ ਸਕਾਂਗੇ।
ਉੱਥੇ ਸੀਸੀਟੀਵੀ ਕੈਮਰਾਸ ਲਾਉਂਗੇ ਜੀ?
ਮੈਕੈਨਿਜ਼ਮ ਕੀ ਹੋਏਗਾ?
ਜੀ ਜੀ ਬਿਲਕੁਲ।
ਰਸਤੇ 'ਚ ਚੈਕਿੰਗ ਦਾ ਮੈਕੈਨਿਜ਼ਮ ਕੀ ਹੋਏਗਾ ਸਰ?
ਰਸਤੇ ਵਿੱਚ ਜਦੋਂ ਕਨਫਰਮੇਸ਼ਨ ਰਸੀਟ ਹੋਏਗੀ ਉਹਦੇ ਕੋਲੇ,
ਕੋਈ ਵੀ ਏਜੰਸੀ ਚੈੱਕ ਕਰ ਸਕਦਾ।
ਜਦੋਂ
ਤੁਹਾਡੇ ਕੋਲ ਸੀਸੀਟੀਵੀ ਕੈਮਰੇ ਤਾਂ ਹਜੇ ਵੀ ਲੱਗੇ ਹੋਏ, ਲਾਏ ਹੋਏ ਨਹੀਂ ਹੁਣ ਮੇਰਾ ਖਿਆਲ।
ਸੀਸੀਟੀਵੀ ਕੈਮਰੇ ਲੱਗੇ ਨੇ, ਅਸੀਂ ਹੋਰ ਹੋਰ ਚੰਗੇ ਢੰਗ ਦੇ ਨਾਲ ਇਸ ਨੂੰ ਇਸ ਤਰੀਕੇ ਦਾ ਬਣਾ ਕੇ ਦੇਵਾਂਗੇ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹਦੇ ਨਾਲ ਇਕੱਲੀ ਇਹ ਨਹੀਂ ਸਰਕਾਰ ਦੀ ਆਮਦਨ ਹੋਏਗੀ, ਇਸ ਦੇ ਨਾਲ ਲੋਕਾਂ ਦੀ ਡਿਮਾਂਡ ਹੈ ਵੀ ਲੋਕ ਇਹ ਚਾਹੁੰਦੇ ਨੇ ਕਿ ਜਦੋਂ ਉਹਨਾਂ ਕੋਲੇ ਕਨਫਰਮੇਸ਼ਨ ਰਸੀਟ ਹੈ ਉਹਨਾਂ ਨੂੰ ਕੋਈ ਚੈਲੰਜ ਨਹੀਂ ਹੈ, ਜਿੱਥੇ ਮਰਜ਼ੀ ਜਾ ਕੇ ਦਿਖਾਉਣਗੇ, ਜਿੱਥੇ ਮਰਜ਼ੀ ਉਹ ਜਾਣਗੇ।
ਇਹ ਜਿਹੜੇ 85 ਸਾਈਟਸ ਨੇ ਡੀਸਿਲਟਿੰਗ ਵਾਸਤੇ, ਇਹ ਸਿਰਫ ਬਿਆਸ ਨੂੰ?
ਨਹੀਂ, 85 ਸਾਈਟਸ ਅਸੀਂ ਸਾਰੀਆਂ ਬਿਆਸ ਦੇ, ਸੌਰੀ, ਬਿਆਸ ਦੇ ਵਿੱਚ ਵੀ, ਸਤਲੁਜ ਦੇ ਵਿੱਚ ਵੀ, ਇਹ ਸਾਰੀਆਂ ਡਿਸਾਈਡ ਕੀਤੀਆਂ ਨੇ। ਪਰ ਕਿਉਂਕਿ ਬਿਆਸ ਦਰਿਆ ਦੇ ਵਿੱਚ ਡੀਸਿਲਟਿੰਗ ਨਹੀਂ ਹੋ ਸਕਦੀ, ਪਿਛਲੀ ਸਰਕਾਰ ਨੇ 2017 ਦੇ ਵਿੱਚ ਇਸ ਨੂੰ ਰਾਮਸਰ ਸਾਈਟ ਡਿਕਲੇਅਰ ਕਰਵਾ ਲਿਆ ਸੀ, ਜਿਹੜਾ ਬਹੁਤ ਗਲਤ ਫੈਸਲਾ ਸੀ, ਕਿਉਂਕਿ ਪੂਰੇ ਦੇ ਪੂਰੇ ਦਰਿਆ ਨੂੰ ਰਾਮਸਰ ਸਾਈਟ ਡਿਕਲੇਅਰ ਕਰਾ ਲਿਆ ਔਰ ਪੂਰੇ ਦਾ ਪੂਰਾ ਦਰਿਆ ਗਾਦ ਦਾ ਭਰਿਆ, ਡੀਸਿਲਟ ਦਾ ਭਰਿਆ, ਪਰ ਅਸੀਂ ਉੱਤੇ ਡੀਸਿਲਟ ਕਰ ਨਹੀਂ ਸਕਦੇ। ਸੋ ਇਹਦੇ ਲਈ ਗਵਰਨਮੈਂਟ ਆਫ ਇੰਡੀਆ ਤੋਂ ਪ੍ਰਵਾਨਗੀ ਲੈਣੀ ਪੈਣੀ, ਜਿਹਦੇ ਅਸੀਂ ਸਾਰੀ ਕਾਰਵਾਈ ਪੂਰੀ ਕਰ ਲਈ ਹੈ। ਅਸੀਂ ਉੱਥੇ ਲਿਖ ਕੇ ਵੀ ਦੇ ਦਿੱਤਾ ਤੇ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਛੇਤੀ ਸਾਨੂੰ ਉੱਥੋਂ ਵੀ ਪ੍ਰਵਾਨਗੀ ਮਿਲ ਜਾਵੇ ਤਾਂ ਅਸੀਂ ਇਹਦੇ ਵੀ ਟੈਂਡਰ ਲਾ ਦਿਆਂਗੇ।
ਇਨੀਸ਼ੀਅਲ ਸਟੇਜ ਤੇ 85 ਨੇ, ਮੈਂ ਸਾਥੀ ਨੇ ਵੀ ਸਵਾਲ ਪੁੱਛਿਆ, ਹੁਣ ਅੱਗੇ ਵਧਾਉਣ ਤੇ 85 ਤੋਂ ਹੋਰ ਵੀ ਹੈਗੀਆਂ ਐਕਸਟਰਾ?
ਕਿੰਨੇ ਸਾਈਟਸ ਨੇ ਬਿਆਸ 'ਚ?
28।
ਹਾਂ, ਬਿਲਕੁਲ ਬਿਲਕੁਲ। ਹਲੇ 85 ਦੀ ਜਿਹੜੀ ਡੀਪੀਆਰ ਤਿਆਰ ਕੀਤੀ ਹੈ, 85 ਦੇ ਵਿੱਚੋਂ 28 ਸਾਈਟਸ ਨੇ ਜਿਹੜੀਆਂ ਉਹ ਬਿਆਸ ਦਰਿਆ ਦੀਆਂ ਨੇ।
ਇਹ ਬਾਕੀ ਟੈਂਡਰ
ਐਨਜੀਟੀ ਨੂੰ ਕਦੋਂ ਤੁਸੀਂ ਆਪਣਾ ਪੱਖ ਰੱਖਣਾ ਹੈ, ਚੀਮਾ ਸਾਹਿਬ? ਐਨਜੀਟੀ ਨੂੰ ਕਦੋਂ ਪੱਖ ਰੱਖਣਾ ਆਪਣਾ, ਜਿਹੜੀ ਕਮੇਟੀ ਤੁਸੀਂ ਬਣਾਈ ਹੈ?
ਕਮੇਟੀ ਜਿਹੜੀ ਆ ਅੱਜ ਫਾਰਮ ਕੀਤੀ ਗਈ ਹੈ, ਇਹ ਪੂਰਾ ਜਿੰਨੇ ਵੀ ਸਾਡੇ ਸਟੇਕ ਹੋਲਡਰ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਐਨਜੀਟੀ ਦੇ ਸਾਹਮਣੇ ਪੱਖ ਰੱਖਾਂਗੇ ਕਿ ਅਲਟਰਨੇਟਿਵ ਫਿਊਲ ਐਨਰਜੀ ਦੇ ਉੱਤੇ ਕੰਮ ਕਰਨ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਜਦੋਂ ਸਿੰਗਲ ਐਨਰਜੀ ਦੇ ਉੱਤੇ ਅਸੀਂ ਕੰਮ ਕਰਨ ਦੀ ਆਗਿਆ ਦਿੱਤੀ ਆ ਤਾਂ ਉਹਦੇ ਉੱਤੇ ਮੋਨੋਪੋਲੀ ਹੈ, ਇੱਕੋ ਹੀ ਕੰਪਨੀ ਜਿਹੜੀ ਆ ਉਹ ਗੈਸ ਸਪਲਾਈ ਕਰਦੀ ਆ ਔਰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਸਾਰੀਆਂ ਰੋਲਿੰਗ ਮਿੱਲਾਂ ਜਿਹੜੀਆਂ ਨੇ ਉਹ ਬੰਦ ਹੋਣ ਦੇ ਕਗਾਰ ਤੇ ਨੇਗੀਆਂ ਜਾਂ ਭਾਰੀ ਮੁਸ਼ਕਲ ਦਾ ਸਾਹਮਣਾ ਕਰ ਰਹੀਆਂ ਨੇਗੀਆਂ। ਸੋ ਐਨਜੀਟੀ ਦੇ ਆਰਡਰ ਨੇ, ਉਹਨਾਂ ਦੀ ਕੰਪਲਾਈਂਸ ਕਰਨ ਦੇ ਕਰਕੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਅਲਟਰਨੇਟਿਵ ਜਿਹੜੀ ਫਿਊਲ ਐਨਰਜੀ ਆ, ਉਹਦੇ ਲਈ ਐਨਜੀਟੀ ਨੂੰ ਇਸ ਕਮੇਟੀ ਦੇ ਰਾਹੀਂ ਜੋ ਵੀ ਇਹ ਆਪਣਾ ਵੇ ਆਊਟ ਕੱਢ ਕੇ ਪੇਸ਼ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਫਲਤਾ ਮਿਲੂਗੀ।